ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਹਾਂ ਮਿੱਤਰੋ ਪਿੰਡ ਨਵੀਂ ਪਿਪਲੀ ਦੇ ਵਿੱਚ। ਨਵੀਂ ਪਿਪਲੀ ਪਿੰਡ ਜ਼ਿਲ੍ਹੇ ਫਰੀਦਕੋਟ ਦਾ ਪਿੰਡ ਆ ਤੇ ਫਰੀਦਕੋਟ ਤੋਂ ਫਿਰੋਜ਼ਪੁਰ ਰੋਡ ਦੇ ਉੱਤੇ ਸਥਿਤ ਆ। ਤੇ ਮਿੱਤਰੋ ਉਸ ਘਰ ਦੇ ਵਿੱਚ ਆ ਜਿਹਦਾ ਨਾਮ ਆ ਬਾਈ ਮਿੱਤਰੋ ਜੱਸਾ ਤੇ ਵਪਾਰ ਦਾ ਬਾਈ ਦਾ ਕੰਮ ਆ। ਜਾਨਵਰ ਬਾਈ ਦੇ ਕੋਲ ਟਿਕਾਣੇ ਦੇ ਭਾਅ ਵਾਲੇ ਹੁੰਦੇ ਆ। ਮੇਰੇ ਆਉਣ ਤੋਂ ਪਹਿਲਾਂ ਪਹਿਲੇ ਇੱਕ ਝੋਟੀ ਚੰਦਰੇ ਨੇ ਬਾਹਲੀ ਚੰਗੀ ਵੇਚਤੀ। ਜਾਨਵਰ ਤਾਂ ਵੈਸੇ ਤੁਹਾਨੂੰ ਤਿੰਨ ਦਿਖਾਉਣੇ ਸੀ, ਪਰ ਹੁਣ ਰਹਿ ਗਏ ਦੋ ਮਿੱਤਰੋ। ਇੱਕ ਦਿਖਾਉਣੀ ਆ ਤੁਹਾਨੂੰ ਪੂਛੋ ਲੰਡੀ ਤੇ ਭਾਅ ਆਊਗਾ ਬਿਲਕੁਲ ਤੋਕੜਾ ਵਾਲਾ, ਤੇ ਇੱਕ ਵਿਖਾਉਣੀ ਆ ਤੁਹਾਨੂੰ ਮਿੱਤਰੋ ਬੱਚਾ ਮਰੀ ਮੈਂਹ ਚੰਗੇ ਦੁੱਧ ਦੀ ਮਾਲਕਣ। ਆਓ ਕਰਦੇ ਆ ਗੱਲਬਾਤ ਬਾਈ ਜੱਸੇ ਦੇ ਨਾਲ। ਸਤਿ ਸ਼੍ਰੀ ਅਕਾਲ ਜੱਸੇ ਵੀਰੇ, ਕੀ ਹਾਲ ਆ ਵੱਡੇ ਬਾਈ?
ਸਤਿ ਸ੍ਰੀ ਅਕਾਲ ਬਾਈ। ਹਾਂਜੀ ਵੀਰੇ, ਵਧੀਆ, ਠੀਕ ਆ।
ਸਿਹਤਾਂ ਦੇ ਪਰਿਵਾਰ ਬਾਈ?
ਹਾਂਜੀ ਵੀਰੇ, ਵਧੀਆ, ਚੜ੍ਹਦੀ ਕਲਾ।
ਚਲੋ ਸ਼ੁਕਰ। ਗੱਲ ਇਹ ਆ ਵੀ ਜੱਸੇ ਬਈ ਤੂੰ ਤਾਂ ਬੰਦਾ ਹੈਗਾ ਸ਼ਰੀਫ ਹਨਾ, ਤੇ ਯਾਰ ਆਹ ਬੰਦਾ ਤੇਰਾ ਮੁੰਡਾ ਹੀ ਇਹ ਖਤਰਨਾਕ ਬੜਾ ਜਾਫੀ, ਤੇ ਫਿਰ ਇਹਨੂੰ ਕਰੀਏ ਕਾਰਵਾਈ ਆਪਾਂ ਹਨਾ।
ਹਾਂਜੀ ਹਾਂਜੀ। ਹਾਂ, ਇਹ ਭੈੜਾ ਬਣ ਗਿਆ। ਕਰ ਦਾਂਗੇ, ਕਰ ਦਾਂਗੇ।
ਬਸ ਠੀਕ ਆ, ਕੱਲ ਨੂੰ ਦੱਸੀ ਮੈਨੂੰ ਚੰਗਾ, ਸੁਬਾਹ ਆਉਂਗਾ ਮੈਂ। ਹਾਂ ਅੱਛਾ ਜੱਸੇ ਬਈ, ਆ ਲੰਡੀ ਮੈਂਹ ਆ ਜਿਹੜੀ, ਇਹਦੀ ਕੀ ਡਿਟੇਲ ਆ ਬਾਈ?
ਠੀਕ ਆ ਵੀਰੇ, ਠੀਕ। ਵੀਰੇ ਤੀਜਾ ਸੂਆ।
ਤੀਜਾ ਸੂਆ।
ਹਾਂਜੀ, ਸੂਣ ਵਾਲੀ ਆ ਵੀਰੇ।
ਅੱਛਾ ਸੂਣ ਵਾਲੀ ਆ ਵੀਰੇ ਹਜੇ?
ਹਾਂਜੀ,
ਖੋਲੀ ਬਾਈ ਵੀਰੇ। ਅੱਛਾ ਕਿੰਨੇ ਦਿਨ ਲੈ ਜੂਗੀ ਜੱਸੇ ਬਾਈ?
ਬਸ ਬਈ ਅੱਟ ਲਾਇਆ ਗੋਹਾ ਕਰੀਏ, ਅੱਜ ਸੂਪੇ ਕੱਲ ਸੂਪੇ ਭਲਾ ਤਿਆਰੀ।
ਤਿਆਰ ਹੀ ਲੇਵਾ ਲੇਵਾ ਬੜਾ ਚੰਗਾ ਮੈਂ ਹਨਾ।
ਹਾਂ, ਲੇਵਾ ਚੰਗਾ ਬਈ।
ਦੁੱਧ ਕਿੰਨਾ ਕੁ ਜੱਸੇ ਬਾਈ ਦੇ
ਮਾਲਕ ਤਾਂ ਸੀਗੇ ਭਲਾ ਬਾਰਾਂ ਤੇਰਾਂ ਕਿਲੋ ਚੋਇਆ ਸੀਗਾ।
ਦੇ ਦੂਗੀ ਯਾਰ ਮੈਂ ਦੁੱਧ ਵਾਲੀ ਆ।
ਤੇ ਬਾਕੀ ਸਾਰੇ ਮੇਰੇ ਭਰਾ ਹਨਾ, ਜਦੋਂ ਪਰਖ ਹੋਊਗੀ ਪਤਾ ਹੀ ਹੈ ਬਈ ਮੈਂ ਕਿੰਨਾ ਦੁੱਧ ਦੇ ਦਊਗੀ।
ਹੂੰ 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 ਐਨ ਹੋਇਆ ਪੁੱਤ ਕਰੀ ਪਿੱਛੋਂ। ਹਾਂ ਹਾਂ ਸਹੀ ਗੱਲ ਆ ਬਾਈ ਹਨਾ। ਹੂੰ ਮਾੜੀ ਨਹੀਂ ਕਿਸੇ ਨੂੰ ਹਨਾ ਜੱਸੇ ਬਾਈ।
ਹਾਂ ਬਾਈ, ਭਾ ਲੋਟ ਆ ਆਪਣਾ ਪੰਜਾਹ ਪਚਵੰਜਾ ਦੀ ਮੁੜ ਕੇ ਉਦਾਂ ਹੀ ਆ ਚੋ ਕੇ ਵੀ।
ਹੂੰ ਦੁੱਧ ਵਾਲੇ ਬੰਦੇ ਦੇ ਫੁੱਲ ਕੰਮ ਦੀ ਮੈਂ ਆ। ਹਾਂ ਇੱਕ ਗੱਲ ਹੋਰ ਆ, ਦੁੱਧ ਪਾਉਣ ਨੂੰ ਡੈਰੀ ਵਾਲੇ ਨੂੰ ਕੀ ਮਾੜੀ ਆ।
ਹਾਂਜੀ ਹਾਂਜੀ ਹਾਂਜੀ।
ਲੇਵਾ ਵੇਖ ਮੈਨੂੰ ਲੱਗਾ ਟਿਕਾਣੇ ਦਾ ਜਾ ਨਹੀਂ।
ਹਾਂ ਬਾਈ, ਹਜੇ ਬਣਨਾ ਮੈਂ ਨੇ।
ਹੂੰ ਹਜੇ ਤਾਂ ਮੈਨੇ ਹੋਰ ਤਿਆਰ ਹੋ ਜਾਣਾ।
ਹਾਂ ਹਾਂ ਵੀਰੇ।
ਹੂੰ ਨਹੀਂ ਠੀਕ ਆ ਬਾਈ। ਜੈਸੇ ਇੱਕ ਗੱਲ ਹੋਰ ਆ ਮੈਂ ਦੀ, ਜੇ ਕੋਈ ਬੰਦਾ ਮੰਨ ਲਾ ਲੈ ਜੇ, ਮੇਰਾ ਮਨ ਕਹਿੰਦਾ ਵੀ ਜੇ ਟਿਕਾ ਕੇ ਸੇਵਾ ਕਰ ਲਵੇ ਤੇ ਦੁੱਧ ਪੰਦਰਾਂ ਵੀ ਦੇ ਦੂਗੀ, ਮੈਨੂੰ ਜਾਤ ਬਹੁਤ ਆ ਹੈ।
ਹਾਂਜੀ ਹਾਂਜੀ। ਹਾਂ ਬਈ ਹਾਂ, ਇਹਦੀ ਨਾ ਪਿਛਲੀ ਕੱਟੀ ਵਿਖਾਈ ਹੁਣੇ ਨੀਲੀ ਦੀ ਆ, ਤੇ ਐਤਕੀ ਵੀ ਉਹਨੇ ਨੀਲੀ ਤੋਂ ਕ੍ਰਾਸ ਕਰਾਈ ਆ। ਇਹ ਨਹੀਂ ਆਪਾਂ ਨੂੰ ਪਤਾ ਕਿਹੜੇ ਥਾਂ।
ਹੂੰ ਕੋਈ ਮਾੜੀ ਜੱਸੇ ਗੱਲ ਰੇਟ ਤੇ ਆ ਸੱਜਣਾ, ਕਿਉਂਕਿ ਦੁੱਧ ਤਾਂ ਰੇਟ ਤੇ ਮੁੱਕਣਾ ਹਨਾ।
ਹਾਂ
ਰੇਟ ਦੱਸ ਦੇ ਮੈਨੂੰ, ਦੇਣ ਲੈਣਾ ਨੇੜੇ ਜੇ ਟਿਕਾਣਾ ਜਿਹਾ ਹੋਵੇ ਜਾਵਾਂ, ਬਸ ਵੇਚਣੀ ਆ ਮੈਂ ਤਾਂ, ਬਸ ਸਾਈ ਕਰਕੇ ਜਾਣੀ ਤੇਰੇ ਨਾਲ, ਇੰਨੇ ਦੀ ਫੜਾ ਦੇ।
ਹਾਂਜੀ ਹਾਂਜੀ ਹਾਂਜੀ। ਜਮਾਂ ਤੋਕੜਾਂ ਵਾਲਾ ਮੁੱਲ ਆ ਬਈ ਇਹਦਾ, ਪਚਾਸੀ ਦੀ ਦੇ ਦਾਂਗੇ।
ਕਿੰਨਾ ਬਾਈ? ਮੱਚਾ ਪੱਕੀ ਗੱਲ ਮਾਨਤਾਨ ਤਾਂ ਕਰ ਦੇਗਾ ਮੈਂ?
ਹਾਂ, ਕਰ ਦੂੰਗਾ ਵਿੱਚੋਂ ਹਜ਼ਾਰ ਖੰਡ ਦਾ ਕਰ ਦੂੰਗਾ,
ਕਿੰਨਾ ਕਰ ਦੇਗਾ? ਯਾਰ ਖਾਨ ਨਹੀਂ, ਮੈਂ ਖੁੱਲ ਕੇ ਜੇ ਕਰੇ ਸਾਪੇ ਇੰਨੀ ਦੇ ਦੂੰ।
ਜਾਂ ਦੋ ਛੱਡ ਦਾਂਗੇ ਚਲੋ।
ਤਿਰਾਸੀ ਦੀ, ਚਲ ਬਿਆਸੀ ਦੀ।
ਹਾਂ ਚੱਲ ਠੀਕ ਆ, ਜੇ ਤੂੰ ਕਹਿ ਤਾ ਤਾਂ।
ਹਾਂ ਠੀਕ ਆ ਬਾਈ। ਅੱਛਾ ਲੈ ਵੀ ਬਾਈ ਇਹ ਗੱਲ ਹੀ ਆਵਾਂ ਸੱਜਣੋ, ਹੁਣ ਐਡੀ ਵੱਡੀ ਮੈਂਹ ਤੇ ਆ ਭਾਅ ਦੇ ਵਿੱਚ ਅੱਜ ਕੱਲ੍ਹ ਤੋਕੜ ਮੈਂਹ ਪੂਛੋ ਲੰਡੀ ਅੱਠ ਨੌ ਕਿਲੋ ਵਾਲੀ, ਤੁਹਾਨੂੰ ਪਤਾ ਵੀ ਬਾਜ਼ਾਰ ਦੇ ਵਿੱਚ ਸੱਤਰ ਪਝੱਤਰ ਵਾਲਾ ਭਾਅ ਤੋਕੜ ਦਾ ਅੱਸੀ ਵਾਲਾ।
ਹਾਂਜੀ।
ਤੇ ਇਹ ਬਾਈ ਸੱਜਰਾ ਗਿੱਲੀ ਬੌਲੇ ਵਾਲੀ ਮੈਂਹ ਆ, ਸੂਣ ਵਾਲੀ ਆ, ਪਰ ਹਜੇ ਇਹ ਨਾ ਕਹੇ ਗਿੱਲੀ ਪਾਣੀ ਨਾਲ ਨਹੀਂ, ਦੁੱਧ ਨੂੰ ਗਿੱਲੀ ਹੋਣੀ ਆ। ਤੇ ਆਹ ਬਾਈ ਇਹਦੇ ਬਾਰੇ ਦੱਸੀ ਬਾਈ।
ਇਹ ਬਈ ਸਵਾ ਕੁ ਮਹੀਨੇ ਦੀ ਆ ਸੂਈ, ਬੱਚਾ ਮਰ ਗਿਆ ਸੀ ਇਹਦਾ, ਤੇ ਉੱਥੋਂ ਆਪਾਂ ਪਹਾੜੇ ਤੇ ਪਾਸ ਕੀਤੀ ਸੀਗੀ।
ਅੱਛਾ ਅੱਛਾ ਵੀਰੇ, ਹਾਂ
ਇਹ ਭਾਊਆਂ ਦੇ ਘਰੇ ਲਈ ਆ, ਨਿਆਣਾ ਭਵਾਉਂਦੀ ਪਿਛਲੇ ਲੱਤਾਂ ਤੋਂ, ਤੇ ਮਾੜਾ ਕੁ ਟੀਕਾ ਲਾ ਕੇ ਬਹਿ ਜਾ, ਕੋਈ ਚੱਕਰ ਨਹੀਂ ਆ।
ਅੱਛਾ ਬਸ ਠੀਕ ਹੈ। ਅੱਛਾ ਚੱਲ ਟਿਕ ਜੂਗੀ ਇੱਕ ਅੱਧੇ ਦਿਨ ਚ ਦੁੱਧ ਤੇ ਆ ਜੂ ਹਨਾ।
ਹਾਂ, ਕੱਲ ਆਈ ਆਪਣੇ ਕੋਲੇ।
ਅੱਛਾ ਇੱਕ ਗੱਲ ਹੈਗੀ, ਮੈਂਹ ਚੰਗੀ ਆ ਹਨਾ ਬਾਈ, ਦੁੱਧ ਨੌ ਕਿਲੋ ਤਿਆਰ ਆ ਬਈ ਹੁਣ?
ਹਾਂ ਬਾਈ, ਅੱਠ ਮੰਨ ਕੇ ਆ ਜੇ ਮੇਰਾ ਵੀਰ ਕੋਈ ਵੀ।
ਅੱਠ ਮੰਨ ਗਿਆ ਜੀ, ਕੋਈ ਮਾੜੀ ਨਹੀਂ।
ਥੱਲੋਂ ਵੇਖ ਮੈਂ ਗੱਡੀ ਖਬਰਦਾਰ ਆ।
ਹਾਂ ਲੇਵੇ ਵੱਲੋਂ ਬੜੀ ਚੰਗੀ ਆ ਹਨਾ ਯਾਰ।
ਹਾਂ ਵੀਰੇ।
ਹਾਂ ਬਾਕੀ ਇੱਕ ਗੱਲ ਹੋਰ ਆ ਜੱਸੇ ਬਾਈ, ਇਹੋ ਜਿਹੀ ਮੈਂਹ ਜੇ ਘਾਟਾ ਕੀ ਆ ਹਨਾ, ਦੁੱਧ ਪੀ ਕੇ।
ਹਾਂਜੀ। ਨਹੀਂ ਨਹੀਂ, ਕੋਈ ਘਾਟਾ ਨਹੀਂ ਬਾਈ।
ਇਹ ਦੇਣੀ ਕਿੰਨੇ ਦੀ ਜੱਸੇ ਬਾਈ? ਇਹ ਦੇਣੀ ਕਿੰਨੇ ਦੀ ਯਾਰ?
ਇਹਦਾ ਮੁੱਲ ਪੈਂਹਠ ਆ ਬਾਈ।
ਇਹ ਤਰੇਹਠ ਦੀ ਦੇ ਦਾਂਗੇ।
ਮਾਣ ਤਾਣ ਹੋਰ ਮੇਰਾ ਹੈਂ ਸੱਠ ਦੀ ਦੇ ਦਈਏ।
ਯਾਰ ਹੋਰ ਛੱਡ ਦਾਂਗੇ, ਹੋਰ ਕਰ ਦਾਂਗੇ। ਚੱਲ ਛੱਡ ਦਾਂਗੇ ਜੇ ਤੂੰ ਕਹਿਣਾ ਤਾਂ।
ਹਾਂ, ਜਾਣ ਦੇ ਕੁਛ ਨਹੀਂ ਹੁੰਦਾ ਯਾਰ, ਦੁੱਧ ਪੀ ਲੂਗਾ ਕੋਈ ਮਾਤੜ ਤਮਾਤੜ ਆਪਣੇ ਵਰਗਾ।
ਸਹੀ ਗੱਲ ਆ, ਕੋਈ ਗਰੀਬ ਬੰਦਾ ਹੁੰਦਾ ਕਈ ਵਾਰੀ।
ਹਾਂ ਲੈ ਬਾਈ ਮਿੱਤਰੋ, ਇਹ ਮੈਂ ਹੁਣ ਤੁਸੀਂ ਦੱਸੋ ਵੀ ਸੱਠ ਹਜ਼ਾਰ ਦੇ ਵਿੱਚ ਨੌ ਕਿਲੋ ਦੁੱਧ ਕਿੱਥੇ ਮਿਲਦਾ ਵਾ, ਤੁਸੀਂ ਆਪ ਸਿਆਣੇ ਆ। ਬਾਕੀ ਇੱਕ ਗੱਲ ਹੋਰ ਹੁੰਦੀ ਆ ਵੀ ਜੇ ਇਹ ਬੰਦਾ ਰੇਟ ਸਹੀ ਕਰਦਾ ਵਾ ਨਾ, ਇਹ ਅੱਜ ਇਹਦੀ ਖੁਰਲੀ ਤੇ ਆ ਮੱਝਾਂ ਤੇ ਕੱਲ ਨੂੰ ਦਿਸਣੀਆਂ ਨਹੀਂ ਬਾਈ, ਤੇ ਜੇ ਪਰਸੋਂ ਹੋਰ ਆਉਣਗੀਆਂ, ਚੌਥੇ ਹੋਰ ਆਉਣਗੇ, ਕਿਉਂ ਵੀ ਜੱਸੇ ਗੱਲ ਹੋਈ ਆ ਨਾ ਬਾਈ?
ਹਾਂ ਬਈ, ਰੋਜ਼ ਮਾਲ ਆਈ ਜਾਂਦਾ ਤਾਜ਼ਾ ਤਾਜ਼ਾ, ਨਾਗੇ ਵਿਕੀ ਜਾਂਦਾ।
ਹਾਂ, ਤਕਰੀਬਨ ਇੱਕ ਵੀਡੀਓ ਤੇ ਬਾਈ ਦਸ ਦਸ ਬਾਰਾਂ ਬਾਰਾਂ ਨਗ ਹੋਰ ਵੇਚ ਜਾਂਦਾ ਹਨਾ ਜੱਸੇ ਬਾਈ।
ਬਹੁਤ ਭਰਾ ਜੁੜਦੇ ਆਪਣੇ ਨਾਲ ਬਈ।
ਹਾਂ, ਦੋ ਦੋ ਤਿੰਨ ਤਿੰਨ ਦਿਨ ਬਾਈ ਮਾਲ ਲਗਾਤਾਰ ਵੇਚੀ ਜਾਂਦਾ, ਕਿਉਂਕਿ ਬਾਈ ਦੀ ਮੇਰੀ ਵੀਡੀਓ ਆਉਂਦੀ ਹੁੰਦੀ ਪੰਜਾਂ ਚਾਰਾਂ ਦਿਨਾਂ ਬਾਅਦ, ਡੇਲੀ ਵਾਲਾ ਨਹੀਂ ਕੰਮ, ਪਰ ਲਾਂਭਾ ਵੀ ਨਹੀਂ ਆਇਆ ਬਾਈ ਦਾ। ਜੋ ਗੱਲ ਆ ਉਹ ਕਲੀਅਰ ਆ, ਜੋ ਕਿਸੇ ਨਾਲ ਕੀਤੀ ਆ ਉਹ ਕੀਤੀ ਆ। ਹਾਂ, ਕਈ ਵਾਰੀ ਇਹ ਹੁੰਦਾ ਵੀ ਅਗਲਾ ਚਲਾਕੀ ਕਰਦਾ ਹੁੰਦਾ, ਪਰ ਚਲਾਕੀ ਵਾਲੇ ਬੰਦੇ ਦਾ ਫਿਰ ਇਹ ਵੀ ਨਹੀਂ ਗਾਹਕ, ਤੇ ਉਸ ਗੱਲ ਦੇ ਉੱਤੇ ਤੁਹਾਨੂੰ ਪਤਾ ਵੀ ਸਾਬਾ ਵੀ ਨਹੀਂ ਕਿਸੇ ਨੂੰ ਲਾਉਂਦਾ।
ਹੁਣ ਕਈ ਭਰਾ ਇਹੋ ਜਿਹੇ ਜੁੜੇ ਆ ਵਿਚਾਰੇ, ਆਉਂਦੇ ਵੀ ਨਹੀਂ ਮੇਰੇ ਕੋਲੇ ਵੇਲਾ।
ਹਾਂ ਹਾਂ, ਅੱਜ ਝੋਟੀ ਲੈ ਕੇ ਗਏ ਬੰਦੇ, ਬਾਹਲੀ ਚੰਗੀ ਕੱਟੀ ਬਾਈ ਨੇ ਵੇਚਤੀ।
ਹਾਂ, ਬਾਲੇ ਚੰਗੀ ਕੱਟੀ ਲੈ ਗਏ ਆ।
ਹਾਂ ਹਾਂ, ਵੇਲਾ ਬਾਈ। ਤੇ ਆਹ ਬੰਦਾ ਵੀ ਸਾਡਾ ਘੈਂਟ ਆ ਬਾਈ। ਤੇ ਇਹਦਾ ਨਾਂ ਕੀ ਸੀ ਬਾਈ? ਆ ਸੱਚ ਮੇਸ਼ਾ ਬਾਈ, ਫਰੀਦਕੋਟ ਵਾਲਾ ਹਨਾ।
ਹਮੇਸ਼ਾ ਬਈ।
ਮੇਸ਼ੇ ਬਾਈ, ਫਿਰ ਜ਼ਿੰਦਗੀ ਜਿੰਦਾਬਾਦ ਆ।
ਹੂੰ। ਪੂਰਾ ਯਾਰ।
ਓਕੇ ਠੀਕ ਹੈ। ਅੱਛਾ, ਨੰਬਰ ਦੱਸੀ ਜੱਸੇ ਬਾਈ।
ਨੰਬਰ ਵੀਰੇ ਸਤੱਤਰ ਇੱਕ ਛਿਆਨਵੇਂ ਬਾਈ ਪੰਜ ਛਿਆਸੀ
ਹੂੰ ਸਤੱਤਰ ਇੱਕ ਛਿਆਨਵੇਂ ਬਾਈ ਪੰਜ, ਠੀਕ ਹੈ ਬਈ, ਇਸ ਨੰਬਰ ਤੇ ਕਰ ਲਿਓ ਗੱਲਬਾਤ।
ਛਿਆਸੀ ਵੀਰੇ।
ਪਿੰਡ ਨਵੀਂ ਪਿਪਲੀ, ਜ਼ਿਲ੍ਹਾ ਫਰੀਦਕੋਟ। ਭਾ ਮੱਝਾਂ ਦੇ ਬੜੇ ਲੁੱਟ। ਧੰਨਵਾਦ।